ਲੁਧਿਆਣਾ ਤੋਂ ਹਲਕਾ ਨਾਰਥ ਤੋਂ ਵਿਧਾਇਕ RAKESH PANDEY ਦੇ ਇੱਕ ਵਾਰ ਫਿਰ ਤੋਂ ਬਾਗੀ ਸੁਰ ਉੱਠਦੇ ਨਜ਼ਰ ਆ ਰਹੇ ਨੇ। ਹਾਲਾਂਕਿ ਪਾਂਡੇ ਵੱਲੋਂ ਆਪਣੀ ਵਜ਼ਾਰਤ ਵਿੱਚ ਥਾਂ ਨਾ ਮਿਲਣ ਤੇ ਨਾਰਾਜ਼ਗੀ ਤਾਂ ਜਤਾਈ ਗਈ, ਪਰ navjot singh sidhu ਦੀ ਪ੍ਰਧਾਨਗੀ ਅਹੁਦੇ ਤੋਂ ਅਸਤੀਫਾ ਦੇਣ ਤੇ ਉਹਨਾਂ ਜ਼ਰੂਰ ਨਾਰਾਜ਼ਗੀ ਜ਼ਾਹਰ ਕੀਤੀ। ਉਹਨਾਂ ਕਿਹਾ ਹੈ ਕਿ ਪਾਰਟੀ ਨੇ ਉਹਨਾਂ ਨੂੰ ਮਾਣ ਬਖਸ਼ਿਆ ਹੈ ਤਾਂ ਸਾਰੇ ਮੈਂਬਰਾਂ ਦੀ ਰਾਏ ਲੈਣੀ ਚਾਹੀਦੀ ਸੀ।
ਨਹੀਂ, ਅੰਦਰੂਨੀ ਕਲੇਸ਼ ਕੋਈ ਨਹੀਂ ਹੈਗਾ। ਇਹ ਠੀਕ ਹੈ ਕਿ ਹਰੇਕ ਆਦਮੀ ਦੀ ਆਪਣੀ ਆਪਣੀ ਇੱਕ ਸੋਚ ਹੁੰਦੀ ਹੈ, ਇੱਕ ਆਪਣਾ ਆਪਣਾ ਤਰੀਕਾ ਹੁੰਦਾ ਕੰਮਕਾਰ ਕਰਨ ਦਾ। ਪਰ ਮੈਂ ਸਮਝਦਾ ਕਿ ਪਾਰਟੀ ਪਲੇਟਫਾਰਮ ਔਰ ਗੌਰਮੈਂਟ ਦਾ ਵਰਕਿੰਗ, ਇਹ ਦੋਨੇ ਇੱਕ ਅਲੱਗ-ਅਲੱਗ ਲਾਈਨਾਂ ਨੇ ਔਰ ਦੋਨਾਂ ਨੂੰ ਆਪਣੀ ਇੱਕ ਸਹਿਮਤੀ ਬਣਾ ਕੇ ਚੱਲਣਾ ਪੈਂਦਾ, ਜੋ ਵੀ ਮਿਨੀਮਮ ਕਾਮਨ ਪਲੇਟਫਾਰਮ ਬਣ ਸਕੇ। ਉਹੀ ਇੰਸਟਰਕਸ਼ਨਾਂ ਅੱਗੇ ਵਰਕਰਸ ਨੂੰ ਜਾਂਦੀਆਂ ਨੇ, ਉਹੀ ਇੰਸਟਰਕਸ਼ਨਾਂ ਇਲੈਕਟਡ ਮੈਂਬਰ ਜਾਂ ਦੂਸਰੇ ਸਾਥੀ ਸਾਰੇ ਉਹਨਾਂ 'ਤੇ ਅਮਲ ਕਰਦੇ ਨੇ ਔਰ ਉਹੀ ਚੀਜ਼, ਔਰ ਇਹ ਫਰਜ਼ ਚੀਫ ਮਿਨਿਸਟਰ ਦਾ ਔਰ ਪ੍ਰਦੇਸ਼ ਪ੍ਰੈਜ਼ੀਡੈਂਟ ਦਾ ਹੁੰਦਾ, ਜੋ ਇੰਸਟਰਕਸ਼ਨ ਉਹਨਾਂ ਨੂੰ ਹਾਈ ਕਮਾਂਡ ਤੋਂ ਮਿਲਦੀ ਹੈ।
ਸਰ, ਫਿਰ ਅਸਤੀਫੇ ਦੇਣ ਦਾ, ਅਸਤੀਫੇ ਨੂੰ ਕਿਸ ਤਰੀਕੇ ਨਾਲ, ਫਿਰ ਅਸਤੀਫਾ ਦੇਣਾ ਤਾਂ ਕੋਈ ਵਾਜਿਬ ਗੱਲ ਨਹੀਂ ਹੁੰਦੀ ਨਾ।
ਕਿਤੇ ਨਾ ਕਿਤੇ ਸੁਨੀਲ ਜਾਖੜ।
ਅਸਤੀਫਾ ਦੇ ਕੇ ਤੁਸੀਂ ਕੰਮ ਕਿੱਥੋਂ ਕਰ ਲਓਗੇ?
ਨਹੀਂ, ਇਹ ਤਾਂ ਗਲਤ ਹੈ। ਇਹਦਾ ਮਤਲਬ ਤੁਸੀਂ ਕੰਮ ਤੋਂ ਭੱਜਣਾ ਚਾਹੁੰਦੇ ਹੋ। ਨਹੀਂ ਤਾਂ ਤੁਹਾਨੂੰ ਹਾਈ ਕਮਾਂਡ ਨਾਲ ਗੱਲ ਕਰਨੀ ਚਾਹੀਦੀ ਸੀ। ਸੋਨੀਆ ਜੀ ਨਾਲ ਗੱਲ ਕਰਦੇ, ਰਾਹੁਲ ਜੀ ਨਾਲ ਗੱਲ ਕਰਦੇ, ਪ੍ਰਿਯੰਕਾ ਜੀ ਨਾਲ ਗੱਲ ਕਰਦੇ, ਪਹਿਲਾਂ ਜਾ ਕੇ ਗੱਲ ਕਰਨੀ ਚਾਹੀਦੀ ਸੀ। ਅਸਤੀਫੇ ਦੇਣਾ ਹਰੇਕ ਚੀਜ਼ ਦਾ ਹੱਲ ਨਹੀਂ ਹੈਗਾ।
ਪਾਂਡੇ साहब, लेटर में लिखा हुआ कि मैं पंजाब के वेलफेयर के लिए काम करना चाहता हूँ, जो प्रधान बन के नहीं कर पा रहा हूँ।
congress ਦੀ।
उसको किस तरीके से देखते हैं, कौन सा काम करना चाहते हैं?
तो फिर वो तो ठीक है, प्रधान पद छोड़ दें। वो नहीं प्रधान बन के कर पा रहे हैं तो फिर प्रधानगी ली क्यों थी? उस पर काम करें एज ए वर्कर, आए वर्करों के साथ में। किसी गली मोहल्ले में आज तक गए हैं वो? किसी इलेक्टेड मेंबर से कोई सलाह मशवरा किया है? किसी को कोई गाइडलाइन दी है भी पार्टी इस लाइन पे चलना चाहती है, जब इस हिसाब से लोगों की सेवा करना चाहती है, तो क्यों नहीं बात करते वो? प्रधानगी के पीछे क्यों पड़े रहे वो? ਇਹ ਆਦਿੱਤਰਾਜ ਜੀ ਕੌਣ ਨੇ ਜੀ? ਮੈਂ ਪੂਰੀ ਤਰ੍ਹਾਂ ਨਾਲ ਨਹੀਂ ਜਾਣਦਾ ਉਹਨਾਂ ਨੂੰ,
ਠੀਕ ਹੈ,
ਨਾ ਮੇਰੇ ਕੋਈ ਇਸ ਤਰ੍ਹਾਂ ਦੀ ਨੋਟਿਸ ਵਿੱਚ ਆਈ ਹੈ ਗੱਲ। ਮੈਂ ਉਹਨਾਂ ਨਹੀਂ ਜਾਣਦਾ, ਇਹ ਉਹਨਾਂ ਦੇ ਆਪਣੇ ਵਿਚਾਰ ਹੋ ਸਕਦੇ ਨੇ।
ਚਲੋ ਸਰ, ਹਾਈ
ਤੇ ਹਰ ਬੰਦਾ ਆਪਣੀ ਆਪਣੀ, ਕੋਈ ਹੁਣ ਕਾਸਟਿਜ਼ਮ ਨੂੰ ਕਰੀ ਜਾਂਦਾ, ਕੋਈ ਪੰਜਾਬ ਦੇ ਭਵਿੱਖ ਤੇ ਫਿਕਰ ਕਰੀ ਜਾਂਦਾ, ਕੋਈ ਕਿਤੇ ਆ, ਪਰ ਪਾਰਟੀ ਦਾ ਫਿਕਰ ਕਿਸੇ ਨੂੰ ਨਹੀਂ ਹੈਗਾ। ਜਦ ਕਿ ਨਾ ਕੋਈ ਵੀ ਕਿਸੇ ਵਰਕਰ ਨਾਲ ਗੱਲ ਕਰਨੀ ਚਾਹੁੰਦਾ, ਨਾ ਕਿਸੇ ਇਲੈਕਟਡ ਬੰਦੇ ਨਾਲ ਗੱਲ ਕਰਨੀ ਚਾਹੁੰਦਾ, ਨਾ ਹੀ ਕੋਈ ਮਿਨੀਮਮ ਪ੍ਰੋਗਰਾਮ ਆਪਣਾ ਦੇਣਾ ਚਾਹੁੰਦਾ, ਜੋ ਵੀ ਫਰਕ ਹੋਵੇ ਤੁਹਾਡਾ। ਇਹ ਹਰੇਕ ਦੇ ਆਪਣੇ ਆਪਣੇ ਧਿਆਨ ਖਿਆਲ ਹੋ ਸਕਦੇ ਨੇ। ਨਾਮ ਹਜੇ ਕਿਸੇ ਦਾ ਵੀ ਕੋਈ ਨਹੀਂ ਆਇਆ।
ਸਰ, ਕੈਪਟਨ ਸਾਹਿਬ ਨੇ ਟਵੀਟ ਕੀਤਾ ਵਾ ਕੈਪਟਨ ਨੇ।
ਇਹ ਕੈਪਟਨ ਸਾਹਿਬ ਦਾ ਆਪਣੇ ਵਿਚਾਰ ਹੋਣਗੇ, ਕਰ ਲਿਆ ਤਾਂ ਹੁਣ ਹਾਈ ਕਮਾਂਡ ਨੇ ਡਿਸੀਜਨ ਲੈਣਾ ਨਾ। ਔਰ ਫਿਰ ਇਹ ਜੇ ਇੱਕ ਬੰਦੇ ਨੂੰ ਜਿਨ੍ਹਾਂ ਨੇ ਪਹਿਲਾਂ ਹੀ ਨਹੀਂ ਕੋਈ ਪ੍ਰੋਪਰ ਵਰਕਿੰਗ ਆਪਣੀ ਦਿਖਾ ਸਕੇ ਹੈਗੇ, ਜੇ ਦੁਬਾਰਾ ਫਿਰ ਉਹਨਾਂ ਨੂੰ ਬਿਠਾ ਦਿਓਗੇ ਕਿ ਫਿਰ ਕੀ ਫਰਕ ਹੈ?
ਕੈਪਟਨ
पता नहीं जी, ये तो मैं नहीं कह सकता कौन किस ग्रुप का है या कैसे है। मैं तो सिर्फ congress पार्टी को जानता हूँ, लेकिन इतना जानता हूँ कि इन हालात में मैं बहुत हर्ट हुआ हूँ। congress का आम वर्कर जो मुझसे मिल के गया वो बहुत हर्ट हुआ और उन सबको इन बातों की तकलीफ़ है, इन बातों का गुस्सा है।
ਸਰ, 2022 ਦੇ ਇਲੈਕਸ਼ਨਾਂ ਉੱਤੇ ਫਰਕ ਪੈ ਸਕਦਾ ਇਸ ਚੀਜ਼ ਦਾ?
ਜੇ ਹਾਲਾਤ ਇਹੀ ਰਹੇ ਤਾਂ ਬਿਲਕੁਲ ਪੈ ਸਕਦਾ ਜੀ।
ਕਿਸ ਚੀਜ਼ ਦਾ, ਕਿੱਦਾਂ,
ਸਾਰੀ ਸਾਰੀ ਚੀਜ਼ ਦੇ ਉੱਤੇ ਹੀ ਫਰਕ ਪਏਗਾ ਇਲੈਕਸ਼ਨ ਦਾ। ਇਹ ਸਾਰਾ ਪ੍ਰੋਪਗੇਟ ਤਾਂ ਹਾਈ ਕਮਾਂਡ ਦਾ, ਸੋਨੀਆ ਜੀ ਦਾ ਔਰ ਰਾਹੁਲ ਜੀ ਦਾ, ਪ੍ਰਿਯੰਕਾ ਜੀ ਦਾ, ਉਹ ਡਿਸੀਜਨ ਲੈਣ। ਮੈਂ ਤਾਂ ਇਹੀ ਕਹਿ ਸਕਦਾ ਕਿ ਹਾਰਡ ਡਿਸੀਜਨ ਹੁਣ ਲੈਣਾ ਚਾਹੀਦਾ, ਜਿਹੜਾ ਕਿ ਸਮਾਂ ਵਾ ਔਰ ਜ਼ਰੂਰੀ ਹੈਗਾ ਸਮੇਂ ਦੇ ਮੁਤਾਬਕ। ਜੇ ਸਖਤ ਐਕਸ਼ਨ ਲੈਣਾ ਪੈਂਦਾ, ਜ਼ਰੂਰ ਲੈਣ।
ਜਿਸ ਤਰ੍ਹਾਂ ਸੀਐਮ ਸਾਹਿਬ ਨੇ ਸਾਫ਼-ਸਾਫ਼ ਕਿਹਾ ਸੀਗਾ,
ਕਿਸ ਤਰੀਕੇ ਸਖਤ, ਕਿਸ ਤਰੀਕੇ ਸਖਤ ਐਕਸ਼ਨ ਦੀ ਗੱਲ ਕਰ ਰਹੇ ਹੋ ਸਰ?
ਇਹ ਤਾਂ ਉਹੀ ਦੇਖਣਗੇ।
ਫਿਰ ਵੀ ਤੁਸੀਂ ਸੀਨੀਅਰ ਹੋ ਸਰ, ਤੁਸੀਂ ਸੀਨੀਅਰ ਹੋ।
ਨਹੀਂ, ਮੈਂ ਕੁਝ ਨਹੀਂ ਕਹਿ ਸਕਦਾ। ਇਹ ਡਿਸੀਜਨ ਹਾਈ ਕਮਾਂਡ ਦਾ। ਪਾਰਟੀ ਦਾ ਕੋਈ ਕ੍ਰਿਕਟ ਨਹੀਂ ਹੈਗੀ, ਨਾ ਕ੍ਰਿਕਟ ਦੀ ਬਾਲ ਹੈ, ਨਾ ਕ੍ਰਿਕਟ ਦਾ ਬੈਟ ਹੈ। ਪਾਰਟੀ ਕ੍ਰਿਕਟ ਨਹੀਂ ਹੈਗੀ ਜਿਹਨੂੰ ਤੁਸੀਂ ਬੈਟ ਬਾਲ ਬਣਾ ਕੇ ਖੇਡਣ ਦੀ ਕੋਸ਼ਿਸ਼ ਕਰ ਰਹੇ ਹੋ।
ਤੁਹਾਨੂੰ ਲੱਗਦਾ ਵੀ
ਪਾਰਟੀ ਦਾ ਮਤਲਬ ਪਾਰਟੀ ਹੁੰਦਾ ਵਰਕਰਸ ਹੁੰਦੇ ਨੇ, ਸਾਰਿਆਂ ਨਾਲ ਗੱਲ ਸਲਾਹ ਕਰਨੀ ਸਿੱਖੋ। ਕਿਉਂ ਨਹੀਂ ਵਰਕਰਾਂ ਨਾਲ ਗੱਲ ਕਰਦੇ? ਕਿਉਂ ਨਹੀਂ ਇਲੈਕਟਡ ਮੈਂਬਰਾਂ ਨਾਲ ਮੀਟਿੰਗ ਕਰਦੇ ਤੁਸੀਂ? ਆਪ ਪ੍ਰੋਪਰ ਨੱਠਦੇ ਕਿਉਂ ਹੋ ਇਹਨਾਂ ਚੀਜ਼ਾਂ ਤੋਂ? ਤੁਸੀਂ ਆਪ ਪ੍ਰੈਕਟੀਕਲੀ ਜਾ ਕੇ ਦੇਖ ਲਓ ਵੀ ਬਿਸਤਰਾ ਲੱਗਿਆ ਕਿ ਨਹੀਂ ਲੱਗਿਆ। ਮੈਂ ਕੁਝ ਨਹੀਂ ਕਹਿ ਸਕਦਾ ਇਸ ਬਾਰੇ।
ਵਰਕਰਾਂ ਨੂੰ ਮਿਲੇ ਕਿ ਨਹੀਂ ਮਿਲੇ ਸਿੱਧੂ ਸਾਹਿਬ?
ਮੈਂ ਤੁਹਾਨੂੰ ਦੱਸਤਾ ਜੀ ਵੀ ਦੱਸੋ ਕਿੰਨੀਆਂ ਕੁ ਮੀਟਿੰਗਾਂ ਕੀਤੀਆਂ, ਤੁਹਾਡੇ ਵੀ ਰੋਜ਼ ਨੋਟਿਸ 'ਚ ਆਉਂਦੀਆਂ।
ਸਰ, ਹੈਰਾਨਗੀ ਦੀ ਗੱਲ ਨਹੀਂ ਹੈ ਸਰ ਕਿ ਮੰਤਰੀ ਮੰਡਲ ਨੇ ਕੁਰਸੀ ਦੇ ਉੱਤੇ ਬੈਠੇ ਵੀ ਹੈ ਨਹੀਂ ਤੇ ਉਸ ਤੋਂ ਪਹਿਲਾਂ ਫਿਰ ਕਲੇਸ਼?
ਮੈਂ ਤਾਂ ਪਹਿਲਾਂ ਹੀ ਕਹਿ ਚੁੱਕਾ ਕਿ ਪਾਰਟੀ ਔਰ ਗੌਰਮੈਂਟ ਇੱਕ ਅਲੱਗ-ਅਲੱਗ ਲਾਈਨ ਹੁੰਦੀ ਹੈ, ਜਿਹੜੀ ਕਿ ਮਿਨੀਮਮ ਪ੍ਰੋਗਰਾਮ ਬਣਾ ਕੇ ਫਿਰ ਉਸ ਦੇ ਉੱਤੇ ਚੱਲਦੀ ਹੈ। ਜਿਸ ਦੇ ਅਸੀਂ ਇੱਕ ਸਾਂਝਾ ਪ੍ਰੋਗਰਾਮ ਬਣਾਉਣਾ ਹੁੰਦਾ, ਲੋਕਾਂ ਦੀ ਸੇਵਾ ਕਿਸ ਤਰ੍ਹਾਂ ਕਰਨੀ ਹੈ ਔਰ ਪਾਰਟੀ ਵਰਕਰਸ ਨੂੰ ਕੀ ਇੰਸਟਰਕਸ਼ਨ ਦੇ ਕੇ ਅੱਗੇ ਕਿਸ ਤਰ੍ਹਾਂ ਵਧਣਾ। ਵਿਰੋਧੀਆਂ ਦਾ ਕੰਮ ਤਾਂ ਬੋਲਣਾ ਹੈਗਾ ਹੀ ਹੈ ਜੀ, ਉਹ ਬੋਲਣਗੇ।
SMZ Punjab ਦੇ ਲਈ ਲੁਧਿਆਣਾ ਤੋਂ ਹਰਜੀਤ ਸਿੰਘ ਦੀ ਰਿਪੋਰਟ।